ਪ੍ਰਭੂ ਪ੍ਰੇਮਿਓ, ਬਾਬਾ ਮੱਘਰ ਦਾਸ ਜੀ ਦੀ ਕਿਰਪਾ ਸਦਕੇ ਬ੍ਰਹਮ ਸਰੋਵਰ, ਜੋ ਕਿ ਤਲਾਅ ਵਾਲਾ ਡੇਰਾ ਵੱਜਦਾ ਮਹਿਲਾ ਚੌਂਕ, ਕਿਉਂਕਿ ਤਲਾਅ ਵਾਲਾ ਡੇਰਾ ਹੋਣ ਦੇ ਕਾਰਨ ਜੋ ਤਲਾਅ ਸੀ ਉਹ ਅਲੋਪ ਸੀ। ਇੱਥੇ ਦੁਬਾਰਾ ਮੱਘਰ ਦਾਸ ਬਾਬਾ ਜੀ ਦੀ ਕਿਰਪਾ ਦੇ ਅਨੁਸਾਰ ਇਸ ਜਗ੍ਹਾ ਦੇ ਉੱਤੇ ਤਲਾਬ ਬਣਾਇਆ ਜਾ ਰਿਹਾ ਹੈ। ਬਾਬਾ ਬ੍ਰਹਮ ਦਾਸ ਜੀ ਦੀ ਬ੍ਰਹਮ ਸਰੋਵਰ, ਉਹਨਾਂ ਦੇ ਨਾਂ ਤੇ ਇਹ ਸਰੋਵਰ ਬਣਾਇਆ ਜਾ ਰਿਹਾ ਹੈ। ਔਰ ਸੰਗਤ ਨੂੰ ਬੇਨਤੀ ਹੈ, ਉਸ ਦਿਨ ਜਿਨ੍ਹਾਂ ਨੇ ਵੀ ਕੋਈ ਆਪਣਾ ਤਿਲ ਫੁੱਲ ਜਾਂ ਸੇਵਾ ਲਿਖਿਆਈ ਸੀ ਉਹ ਪਹੁੰਚਾਉਣ ਔਰ ਵੱਧ ਤੋਂ ਵੱਧ ਇੱਥੇ ਆ ਕੇ ਸੇਵਾ ਕਰਨ, ਮਨ ਤਨ ਪਵਿੱਤਰ ਕਰਨ ਦੇ ਲਈ, ਕਿਉਂਕਿ ਸੰਤਾਂ ਮਹਾਂਪੁਰਸ਼ਾਂ ਦੇ ਮੰਦਰਾਂ ਦੇ ਵਿੱਚ ਜਾਂ ਡੇਰਿਆਂ ਦੇ ਵਿੱਚ ਤਲਾਅ ਹੋਣਾ ਜ਼ਰੂਰੀ ਹੈ। ਇਸ ਲਈ ਤਲਾਬ ਦੀ ਸੇਵਾ ਮੁੜ ਤੋਂ ਬਾਬਾ ਮੱਘਰ ਦਾਸ ਜੀ ਦੁਆਰਾ ਕੀਤੀ ਗਈ ਹੈ। ਇਹਨਾਂ ਦਾ ਬਹੁਤ ਬਹੁਤ ਧੰਨਵਾਦ ਔਰ ਸਾਡਾ ਵੀ ਫਰਜ਼ ਬਣਦਾ ਹੈ ਇਹਨਾਂ ਦੇ ਨਾਲ ਆਪਾਂ ਨੂੰ ਮੋਢੇ ਨਾਲ ਮੋਢਾ ਜੋੜ ਕੇ, ਤਾਂ ਕਿ ਜੋ ਇਹ ਕਾਰ ਕਾਰਜ ਆਰੰਭ ਕੀਤਾ ਹੈ ਉਹ ਪੂਰਨ ਹੋਵੇ। ਇਸ ਲਈ ਵੱਧ ਤੋਂ ਵੱਧ ਸੇਵਾ ਪਹੁੰਚਾਓ ਭਾਈ, ਔਰ ਨਾਲੇ ਹੱਥੀਂ ਵੀ ਸੇਵਾ ਕਰਕੇ ਜਾਓ। ਬਹੁਤ ਬਹੁਤ ਧੰਨਵਾਦ। ਜੈ।